ਜੀ, ਸਤਿ ਸ਼੍ਰੀ ਅਕਾਲ ਜੀ। ਜਤਿੰਦਰ ਪੰਮੀ Punjabi Jagran ਅਖਬਾਰ ਤੋਂ ਬੋਲ ਰਿਹਾ ਜੀ। ਅੱਜ ਆਪਾਂ ਖੜੇ ਹਾਂ ਦੇਸ਼ ਭਗਤ ਯਾਦਗਾਰ ਹਾਲ ਦੇ ਵਿੱਚ, ਜਿੱਥੇ ਚੱਲ ਰਿਹਾ ਚੌਂਤੀਵਾਂ ਗਦਰੀ ਬਾਬਿਆਂ ਦਾ ਮੇਲਾ। ਇਸ ਵਾਰ ਦਾ ਮੇਲਾ ਜਿਹੜਾ ਹੈ ਗਦਰੀ ਗੁ- ਜਿਹੜੀ ਬ- ਬੀਬੀ ਹੈ ਗੁਲਾਬ ਕੌਰ ਨੂੰ ਸਮਰਪਿਤ ਹੈ, ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਵਿੱਚ ਗਦਰੀਆਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਜਿਹੜਾ ਸੰਘਰਸ਼ ਕੀਤਾ ਸੀਗਾ, ਉਹਨਾਂ ਨੇ ਜਿਹੜੀ ਕੁਰਬਾਨੀ ਦਿੱਤੀ, ਉਸ ਕੁਰਬਾਨੀ ਨੂੰ ਯਾਦ ਕਰਦੇ ਹੋਏ ਇਹ ਜਿਹੜਾ ਮੇਲਾ ਆ, ਇਹ ਉਹਨਾਂ ਨੂੰ ਸਮਰਪਿਤ ਕੀਤਾ ਗਿਆ। ਇਹ ਮੇਲਾ ਗਦਰੀ ਬਾਬਿਆਂ ਦਾ ਤੀਹ, ਇਕੱਤੀ ਤੇ ਪਹਿਲੀ ਨੂੰ ਚੱਲੇਗਾ, ਜਿਹੜਾ ਕਿ ਪਿਛਲੇ ਦਿਨ ਤੀਹ ਅਕਤੂਬਰ ਨੂੰ ਆਗਾਜ਼ ਹੋਇਆ ਮੇਲੇ ਦਾ। ਅੱਜ ਮੇਲੇ ਦਾ ਦੂਸਰਾ ਦਿਨ ਹੈ। ਮੇਲੇ ਦੇ ਦੂਜੇ ਦਿਨ ਜਿਹੜੇ ਪ੍ਰੋਗਰਾਮ ਹੋ ਰਹੇ ਆ, ਉਹਦੇ ਵਿੱਚ ਬੱਚਿਆਂ ਦੇ ਸੰਗੀਤ ਮੁਕਾਬਲੇ ਕਰਵਾਏ ਜਾ ਰਹੇ ਆ, ਪੇਂਟਿੰਗ ਮੁਕਾਬਲੇ ਕਰਵਾਏ ਜਾ ਰਹੇ ਆ। ਤੇ ਇੱਧਰ ਤੁਹਾਡੇ ਸਾਈਡ ਦੇ ਉੱਤੇ ਖੱਬੇ ਹੱਥ ਤੁਸੀਂ ਦੇਖ ਸਕਦੇ ਹੋ ਕਿ ਪੁਸਤਕ ਪ੍ਰਦਰਸ਼ਨੀ ਲੱਗੀ ਹੋਈ ਹੈ, ਜਿੱਥੇ ਪੰਜਾਬ ਤੇ ਬਾਹਰੋਂ ਜਿਹੜੇ ਪਬਲਿਸ਼ਰ ਆ ਤੇ ਪੁਸਤਕ ਵਿਕਰੇਤਾ ਜਿਹੜੇ ਆ, ਉਹ ਕਿਤਾਬਾਂ ਦੇ ਸਟਾਲ ਲਾ ਕੇ ਬੈਠੇ ਆ, ਜਿੱਥੇ ਬੱਚੇ, ਬੁੱਢੇ, ਬਜ਼ੁਰਗ ਜਿਹੜੇ ਕਿ ਪ੍ਰੋਗਰੈਸਿਵ ਸਾਹਿਤ ਪੜ੍ਹਨ ਦੇ ਸ਼ੌਕੀਨ ਹੈ, ਉਹ ਪਹੁੰਚੇ ਹੋਏ ਨੇ। ਤੇ ਇਸ ਮੇਲੇ ਦੀ ਵਿਸ਼ੇਸ਼ ਰਿਪੋਰਟ ਤੁਹਾਨੂੰ ਪੇਸ਼ ਕਰਦੇ ਹਾਂ।
ਗਦਰੀ ਗੁਲਾਬ ਬੀਬੀ ਗੁਲਾਬ ਕੌਰ ਨੂੰ ਸਮਰਪਿਤ ਚੌਂਤੀਵਾਂ ਤਿੰਨ ਰੋਜ਼ਾ ਮੇਲਾ ਗਦਰੀ ਬਾਬਾ ਦਾ ਵੀਰਵਾਰ ਪਿਛਲੇ ਸਾਰੇ ਮੇਲਿਆਂ ਤੋਂ ਵੀ ਲੰਮੀ ਤੇ ਉਚੇਰੀ ਪੁਲਾਂਘ ਭਰਦਾ ਹੋਇਆ ਜੋਸ਼ ਖਰੋਸ਼ ਨਾਲ ਸ਼ੁਰੂ ਹੋਇਆ। ਵੀਰਵਾਰ ਦੇ ਚਿੱਤਰਕਲਾ ਤੇ ਫੋਟੋ ਕਲਾ ਪ੍ਰਦਰਸ਼ਨੀ ਦਾ ਉਦਘਾਟਨ ਕਰਨ ਦੀ ਰਸਮ ਪ੍ਰਮੁੱਖ ਤੌਰ ਤੇ ਪ੍ਰਦਰਸ਼ਨੀ ਲਾਉਣ ਨਾਲ ਸ਼ੁਰੂ ਹੋਈ। ਉੱਥੇ ਪੁੱਜੇ ਸਮੂਹ ਕਲਾਕਾਰਾਂ ਨੇ ਭਰੋਸਾ ਦਿਵਾਇਆ ਕਿ ਆਪਣੀਆਂ ਕਲਾਕ੍ਰਿਤੀਆਂ ਰਾਹੀਂ ਗਦਰ ਲਹਿਰ ਦੇ ਇਤਿਹਾਸ, ਵਿਰਾਸਤ ਤੇ ਸਾਡੇ ਸਮਿਆਂ ਅੰਦਰ ਇਹਨਾਂ ਦੀ ਪ੍ਰਸੰਗਿਕਤਾ ਤੇ ਮਹੱਤਵ ਬਾਰੇ ਚਾਨਣ ਵੰਡਦੇ ਰਹਿਣਗੇ। ਸਮੂਹ ਕਲਾਕਾਰਾਂ ਨੇ ਸੰਬੋਧਨ ਕਰਦਿਆਂ ਕਿਹਾ, ਸੂਖਮ, ਸੰਵੇਦਨਸ਼ੀਲ ਮਨੁੱਖੀ ਮਨ ਦੀਆਂ ਪਰਤਾਂ ਨੂੰ ਛੂੰਹਦੀਆਂ ਕਲਾ ਕਿਰਤਾਂ ਨੂੰ ਸਦਾ ਪਹਿਲ ਦਿਆਂਗੇ। ਪਹਿਲੇ ਦਿਨ ਦੇ ਇਸ ਮੇਲੇ ਵਿੱਚ ਲੱਗੇ ਪੁਸਤਕ ਮੇਲੇ ਵਿੱਚ ਪੰਜਾਬ, ਹਰਿਆਣਾ, ਦਿੱਲੀ, ਉੱਤਰ ਪ੍ਰਦੇਸ਼, ਉੱਤਰਾਖੰਡ, ਰਾਜਸਥਾਨ, ਲਖਨਊ ਆਦਿ ਤੋਂ ਕੋਈ ਅੱਸੀ ਤੋਂ ਵੱਧ ਪੁਸਤਕ ਸਟਾਲਾਂ ਲੱਗੀਆਂ ਸਨ, ਜਿਨ੍ਹਾਂ ਤੇ ਪੰਜਾਬੀ, ਹਿੰਦੀ, ਅੰਗਰੇਜ਼ੀ ਅਤੇ ਉਰਦੂ ਦੀਆਂ ਬਿਹਤਰੀਨ ਕਿਤਾਬਾਂ ਸਜਾਈਆਂ ਗਈਆਂ ਹਨ। ਪਹਿਲੇ ਦਿਨ ਹੀ ਮੇਲੇ ਵਿੱਚ ਪ੍ਰਭਾਵਸ਼ਾਲੀ ਇਕੱਠ ਹੋਣਾ ਦਰਸਾਉਂਦਾ ਹੈ ਕਿ ਸਿਖਰਲੇ ਦਿਨ ਪਹਿਲੀ ਨਵੰਬਰ ਨੂੰ ਸਵੇਰੇ ਦਸ ਵਜੇ ਤੋਂ ਹੀ ਬੁਲੰਦੀਆਂ ਛੂਹੇਗਾ। ਜਲੰਧਰ ਤੋਂ ਜਤਿੰਦਰ ਪੰਮੀ ਦੀ ਰਿਪੋਰਟ, Punjabi Jagran.